ਵੀ ਮਿਲ ਜੂਗੇ, ਜਿੱਦਾਂ ਦੇ ਵੀ ਕਲਰ ਚਾਹੁੰਦੇ ਹਰ ਇੱਕ ਤਰ੍ਹਾਂ
ਗੋਦਰੇਜ 'ਚ ਵੀ ਮਿਲ ਜੂਗਾ, ਗਾਰਨੀਅਰ 'ਚ ਵੀ ਮਿਲ ਜਾਣਗੇ, ਕਲਰ ਮੇਟ ਵੀ ਮਿਲ ਜਾਏਗਾ। ਜੋ ਸਪਰੇ ਆ, ਹੇਅਰ ਸਪਰੇ ਆ, ਇਹ ਬਾਜ਼ਾਰ ਨਾਲੋਂ ਸਸਤੀ ਅਸੀਂ ਦਿੰਨੇ, ਇਹ 70 ਰੁਪਏ ਦੀ ਅਸੀਂ ਸੇਲ ਕਰਦੇ ਆ।
70 ਰੁਪਏ ਦੀ?
ਹਾਂਜੀ।
ਓਕੇ ਜੀ।
ਬਹੁਤ ਵਧੀਆ ਸਪਰੇ ਹੈ।
ਤੇ ਇੱਧਰ ਤੁਸੀਂ
ਇਹਦੇ ਵਿੱਚ ਵੀ ਤੁਹਾਨੂੰ ਫੇਸ਼ੀਅਲ ਕਿੱਟ, ਐਲੋਵੀਰਾ ਜੈਲ, ਆ ਦੇਖੋ ਐਲੋਵੀਰਾ ਜੈਲ ਆ, ਸਾਰੇ ਫੇਸ ਵਾਸ਼, ਡੇ ਨਾਈਟ ਕਰੀਮ ਸਾਰੀਆਂ ਅੱਛੇ ਦੀ ਵੀ ਹੈ। ਵੱਡੀ ਬੋਟਲ ਵੀ ਹੈ, ਮੋਟੀ ਵਾਲੀ, ਚੌੜੀ ਵਾਲੀ।
ਓਕੇ ਜੀ। ਇਹ ਸਾਰੇ ਬੱਚਿਆਂ ਦੇ ਪ੍ਰੋਡਕਟ ਦਿਖਾ ਰਹੇ ਆ। ਤੇ ਬੋਨੀ ਬੋਤਲ ਵੀ ਤੁਹਾਨੂੰ ਜਿੱਦਾਂ ਦੀ ਬੋਤਲ, ਸਟੀਲ ਦੀ ਬੋਤਲ ਚਾਹੀਦੀ, ਚਾਹੇ ਕੱਚ ਦੀ ਚਾਹੀਦੀ ਆ।
ਆਹ ਦੇਖੋ ਸਟੀਲ ਦੀ ਇਹ ਵਾਲੀ।
ਤੇ ਅੱਛਾ।
ਇਹ ਵੀ ਸਿੱਪਰ ਹੈ, ਆ ਵੇਖੋ।
ਇਹ ਵਾਲਾ ਹੈ ਨਾ। ਲੋ ਜੀ, ਇਹ ਵੀ ਬੱਚਿਆਂ ਦੇ ਛਿੱਪੜ ਚਾਹੀਦੇ, ਇਹ ਵੀ ਤੁਸੀਂ ਮਿਲ ਜੂਗਾ। ਕੀ ਪ੍ਰਾਈਸ ਹੈ ਮੈਡਮ ਇਹਦਾ? 166 ਰੁਪਏ?
174।
174 ਰੁਪਏ ਆ। ਦੇਖੋ, ਪ੍ਰਾਈਸ ਵੀ ਲਿਖਿਆ ਹੋਇਆ 174 ਰੁਪਏ ਉੱਤੇ। ਤੇ ਇਸੇ ਤਰ੍ਹਾਂ ਤੁਹਾਨੂੰ
ਬੱਚਿਆਂ ਦੇ puff, powder puff.
Powder puff ਆ। ਓਕੇ ਜੀ। ਇਹ ਕੀ ਪ੍ਰਾਈਸ ਹੈ ਮੈਡਮ?
86।
86 ਦਾ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ Reehal manjit. ਤੇ ਅੱਜ ਅਸੀਂ ਤੁਹਾਨੂੰ ਲੈ ਕੇ ਚੱਲੇ ਆ ਹਿਮਾਲਿਆ ਦੇ ਪ੍ਰੋਡਕਟ ਦਿਖਾਉਣ, ਬੇਬੀ ਪ੍ਰੋਡਕਟ ਵਿੱਚ ਫੇਸ ਵਾਸ਼ ਲੇਡੀਜ਼ ਨਾ, ਸਾਰਾ ਸਮਾਨ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਅੱਜ ਤੁਹਾਨੂੰ ਹਿਮਾਲਿਆ ਦੇ ਪ੍ਰੋਡਕਟ ਸਾਰੇ ਦਿਖਾਵਾਂਗੇ, ਕੀ ਪ੍ਰਾਈਸ ਆ ਉਹਨਾਂ ਦੇ ਤੇ ਕੀ ਆਫਰ ਚੱਲਦਾ ਆ, ਸਾਰਾ ਦਿਖਾਵਾਂਗੇ। ਇੱਦਾਂ ਵੀਡੀਓ ਨਾਲ ਬਣੇ ਰਹੀਓ ਤੇ ਹਿਮਾਲਿਆ ਦੇ ਪ੍ਰੋਡਕਟ ਦਿਖਾਣੇ ਆ ਜਾ ਕੇ। woman collection ਉਹ ਕਿੱਥੇ ਮਿਲਣੇ? woman collection, woman collection 'ਚ ਜਿਸ ਵੇਲੇ ਅਸੀਂ ਜਾਂਦੇ ਹਾਂ woman collection ਦੇ ਅੰਦਰ ਤੇ ਸੱਜੇ ਹੱਥ ਪਹਿਲੀ ਸ਼ੋਪ ਹੈਗੀ ਆ ਹਿਮਾਲਿਆ ਦੇ ਪ੍ਰੋਡਕਟ ਦੀ, ਤੇ ਜਾ ਕੇ ਉੱਥੇ ਤੁਹਾਨੂੰ ਮਿਲਦੇ ਆ। ਵੀਡੀਓ ਨਾਲ ਚਲੋ ਬਣੇ ਰਹੀਓ, ਚੱਲਦੇ ਆ। ਚਲੋ ਜੀ। ਜੀ ਅਸੀਂ ਅੱਜ ਤੁਹਾਨੂੰ ਹਿਮਾਲਿਆ ਦੇ ਬੱਚਿਆਂ ਦੇ ਪ੍ਰੋਡਕਟ ਸਾਰੇ ਦਿਖਾਵਾਂਗੇ, ਹਿਮਾਲਿਆ 'ਚ ਜਿਹੜੇ ਬੱਚਿਆਂ ਦੇ ਪ੍ਰੋਡਕਟ ਆ ਸਾਰੇ ਦਿਖਾਵਾਂਗੇ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਦੇਖੋ ਜੀ, ਇਹ ਹੈਗਾ ਸਾਰਾ ਹਿਮਾਲਿਆ ਦਾ, ਹਿਮਾਲਿਆ ਦੇ ਪ੍ਰੋਡਕਟ ਦਿਖਾਉਣ ਲੱਗੇ ਆ ਤੇ ਸਾਰਾ ਦਿਖਾਵਾਂਗੇ ਤੁਹਾਨੂੰ, ਰੇਟ ਵੀ ਦੱਸਾਂਗੇ। ਤੇ ਚਲੋ ਜੀ, ਚਾਲੂ ਕਰਦੇ ਹਾਂ। ਜਿੱਦਾਂ ਬੇਬੀ ਸੋਪ ਹੈ ਨਾ, ਬੱਚਿਆਂ ਦੇ ਹਿਮਾਲਿਆ 'ਚ ਜਿਹੜੇ ਆ ਬੇਬੀ ਸੋਪ ਆ, ਇਹ ਹੈਗੇ ਆ 72 ਰੁਪਏ 'ਚ। ਇਹ ਦੇਖੋ, ਬੇਬੀ ਸੋਪ ਜਿਹੜਾ 72 ਰੁਪਏ 'ਚ ਲਿਖਿਆ ਹੋਇਆ ਆ ਤੇ ਬਾਹਰ ਪ੍ਰਾਈਸ ਤੇ ਰਿਕਾਰਡਿੰਗ ਆ, ਉਹ ਤੁਸੀਂ ਦੇਖ ਸਕਦੇ ਆ। ਤੇ ਇਹ ਵਿਟਾਮਿਨ ਸੀ ਦਾ ਹਿਮਾਲਿਆ ਦਾ, ਇਹ 87 ਰੁਪਏ ਇਹਦਾ ਲਿਖਿਆ ਹੋਇਆ। ਤੇ ਇੱਧਰ ਹੈਗਾ ਆ ਬੇਬੀ ਹੇਅਰ ਆਇਲ, ਬੱਚਿਆਂ ਦਾ ਬੇਬੀ ਹੇਅਰ ਆਇਲ ਆ, ਇਹ 116 ਰੁਪਏ 'ਚ ਲਿਖਿਆ ਹੋਇਆ। ਇੱਥੇ ਪ੍ਰਾਈਸ ਵੀ ਲਿਖੇ ਹੋਏ ਆ। ਤੇ ਇੱਧਰ ਬੇਬੀ ਸੋਪ ਬੱਚਿਆਂ ਦਾ ਜੋਨ ਸਿੰਘ, ਜੇ ਜੌਨਸਨ ਦਾ ਬੇਬੀ ਸੋਪ ਲੈਣਾ 110 ਰੁਪਏ 'ਚ, ਇਹ ਦੇਖੋ ਸਾਹਮਣੇ ਲੱਗਾ ਹੋਇਆ ਆ। ਤੇ ਦੇਖੋ 110 ਰੁਪਏ 'ਚ ਬੇਬੀ ਸੋਪ ਹਿਮਾਲਿਆ ਦਾ, ਇਹ ਸੌਰੀ, ਜੌਨਸਨਸ ਦਾ ਬੇਬੀ ਸੋਪ 110 ਰੁਪਏ 'ਚ। ਇੱਧਰ ਬੱਚਿਆਂ ਦੇ ਪ੍ਰੋਡਕਟ ਸਾਰੇ ਮਿਲ ਜੂਗੇ, ਬੇਬੀ ਕਰੀਮ ਮਿਲ ਜੂਗੀ ਤੁਹਾਨੂੰ ਤੇ ਬੇਬੀ ਲੋਸ਼ਨ ਵੀ ਮਿਲ ਜੂਗਾ। ਰੇਟ ਲਿਖੇ ਹੋਏ ਆ, ਤੁਸੀਂ ਸਾਹਮਣੇ ਦੇਖ ਸਕਦੇ ਆ। ਤੇ ਜਿਹੜਾ ਬੇਬੀ ਲੋਸ਼ਨ ਆ 168 ਰੁਪਏ ਦਾ ਤੁਹਾਨੂੰ ਮਿਲ ਜੂਗਾ ਤੇ ਬੇਬੀ ਕਰੀਮ ਜਿਹੜੀ 280 ਰੁਪਏ ਦੀ ਮਿਲ ਜੂਗੀ। ਤੇ ਇੱਧਰ ਬੇਬੀ ਕਰੀਮ ਛੋਟੀਆਂ ਵੀ ਮਿਲ ਜੂਗੇ 53 ਰੁਪਏ, 82 ਰੁਪਏ। ਤੇ ਇੱਧਰ ਜਿਹੜੇ ਆ ਬੇਬੀ ਕਰੀਮ ਛੋਟੀਆਂ ਹਿਮਾਲਿਆ 'ਚ ਆਉਂਦੀਆਂ ਆ, ਇਹ ਵੀ ਤੁਹਾਨੂੰ ਮਿਲ ਜੂਗੀਆਂ। ਤੇ ਓਇਲ ਵੀ ਮਿਲ ਜੂਗਾ ਬੇਬੀ ਹਿਮਾਲਿਆ ਦਾ 95 ਰੁਪਏ 'ਚ। ਤੇ ਇੱਧਰ ਬੇਬੀ ਕਰੀਮ ਆ, ਇਹ ਤੁਹਾਨੂੰ 72 ਰੁਪਏ 'ਚ ਮਿਲ ਜੂਗੀ। ਤੇ ਇੱਧਰ ਬੇਬੀ ਸ਼ੈਂਪੂ ਬੱਚਿਆਂ ਦੇ ਮਿਲ ਜਾਣੇ ਆ ਤੇ ਬੇਬੀ ਪਾਊਡਰ ਵੀ ਮਿਲ ਜੂਗਾ, ਸ਼ਿਸ਼ੂ ਮਾਲਿਸ਼ ਤੇਲ। ਇਹ ਸਾਰੇ ਹਿਮਾਲਿਆ ਦੇ ਪ੍ਰੋਡਕਟ ਦਿਖਾ ਰਹੇ ਆ ਜਿਹੜੇ ਹਿਮਾਲਿਆ 'ਚ ਹੈਗੇ ਆ। ਤੇ ਇਹ ਉੱਪਰ ਜੌਨਸਨ ਬੇਬੀ ਦੇ ਪ੍ਰੋਡਕਟ ਆ। ਲਓ ਜੀ, ਇਹ ਹੈਗੇ ਬੇਬੀ ਕਰੀਮ ਤੇ ਬੇਬੀ ਸ਼ੈਂਪੂ ਮਿਲ ਜੂਗਾ, ਜੌਨਸਨ 'ਚ ਵੀ ਮਿਲ ਜਾਣੇ ਤੇ ਤੁਹਾਨੂੰ ਹਿਮਾਲਿਆ 'ਚ ਵੀ ਮਿਲ ਜੂਗੇ। ਇੱਧਰ ਲੇਡੀਜ਼ ਵਾਸਤੇ ਜਿੱਦਾਂ ਸਪੈਸ਼ਲ ਇਹ ਫੇਸ ਵਾਸ਼ ਵਾ, ਇਹ ਵੀ ਤੁਹਾਨੂੰ ਛੋਟੇ ਫੇਸ ਵਾਸ਼ ਹਿਮਾਲਿਆ 'ਚ ਵੀ ਮਿਲ ਜੂਗੇ, 87 ਰੁਪਏ 'ਚ ਲੱਗੇ ਹੋਏ ਆ। ਤੇ ਹਿਮਾਲਿਆ ਦਾ ਜਿਹੜਾ ਵਿਟਾਮਿਨ ਸੀ ਦਾ, ਇਹ ਵੀ ਲੱਗਾ ਹੋਇਆ, 87 ਰੁਪਏ 'ਚ ਲੱਗੇ ਹੋਏ ਆ ਜੀ। ਇਹਦਾ ਸ਼ੀਸ਼ੂ ਤੇਲ ਵੀ ਮਿਲ ਜੂਗਾ ਤੁਹਾਨੂੰ, ਇਹਦਾ ਪ੍ਰਾਈਸ ਵੀ 116 ਰੁਪਏ। ਹਿਮਾਲਿਆ 'ਚ ਬੇਬੀ ਸ਼ੈਂਪੂ ਮਿਲ ਜੂਗਾ, ਸਾਰੇ ਪ੍ਰੋਡਕਟ ਬੇਬੀ ਮਿਲ ਜੂਗੇ ਤੁਹਾਨੂੰ, ਪ੍ਰਾਈਸ ਲਿਖੇ ਹੋਏ ਆ, ਦੇਖ ਸਕਦੇ ਆ। 166 ਰੁਪਏ ਦਾ ਸਿੱਪਰ ਬੱਚਿਆਂ ਦਾ। ਅੱਛਾ।
ਇਹ ਵੀ ਸਿੱਪਰ ਹੈ, ਆਹ ਵੇਖੋ।
ਇਹ ਵਾਲਾ ਹੈ ਨਾ। ਲਓ ਜੀ, ਇਹ ਵੀ ਬੱਚਿਆਂ ਦੇ ਸਿੱਪਰ ਚਾਹੀਦੇ, ਇਹ ਵੀ ਤੁਸੀਂ ਮਿਲ ਜੂਗਾ। ਕੀ ਪ੍ਰਾਈਸ ਹੈ ਮੈਡਮ ਇਹਦਾ? 166 ਰੁਪਏ?
174।
174 ਰੁਪਏ ਆ। ਦੇਖੋ ਪ੍ਰਾਈਸ ਵੀ ਲਿਖਿਆ ਹੋਇਆ 174 ਰੁਪਏ ਉੱਤੇ। ਤੇ ਇਸੇ ਤਰ੍ਹਾਂ ਤੁਹਾਨੂੰ
ਬੱਚਿਆਂ ਦੇ puff, powder puff.
Powder puff ਆ, ਓਕੇ ਜੀ। ਇਹ ਕੀ ਪ੍ਰਾਈਸ ਹੈ ਮੈਡਮ?
86।
86 ਦਾ। ਤੇ ਇੱਦਾਂ ਹੀ ਬੋਨੀ ਦੇ ਬੋਤਲਾਂ ਵੀ ਤੁਹਾਨੂੰ ਮਿਲ ਜੂਗੀ ਬੱਚਿਆਂ ਦੀਆਂ। ਤੇ
ਸਟੀਲ 'ਚ, ਕੱਚ 'ਚ।
ਕੱਚ 'ਚ, ਪਲਾਸਟਿਕ 'ਚ, ਸਾਰਿਆਂ 'ਚ ਮਿਲ ਜੂਗੇ ਬੋਨੀ ਬੋਤਲਾਂ ਵੀ ਤੁਹਾਨੂੰ। ਕੀ ਪ੍ਰਾਈਸ ਹੈ ਬੋਨੀ ਬੋਤਲ ਦਾ?
ਬੋਨੀ 33 ਰੁਪਏ।
ਹਾਂਜੀ।
66 ਰੁਪਏ।
ਓਕੇ।
143।
ਹਾਂਜੀ। ਲਓ ਜੀ, ਇੱਥੇ ਤੁਹਾਨੂੰ ਸਿੱਪਰ ਵੀ ਮਿਲ ਜੂਗੇ ਬੱਚਿਆਂ ਦੇ ਤੇ ਬੋਤਲ ਵੀ, ਬੋਨੀ ਬੋਤਲ 'ਚ ਵੀ ਮਿਲ ਜੂਗੇ ਸਾਰੀਆਂ।
ਕੱਚ ਦੀ ਵੀ ਹੈ।
ਹਾਂਜੀ।
ਵੱਡੀ ਬੋਟਲ ਵੀ ਹੈ, ਮੋਟੀ ਵਾਲੀ, ਚੌੜੀ ਵਾਲੀ।
ਓਕੇ ਜੀ, ਇਹ ਸਾਰੇ ਬੱਚਿਆਂ ਦੇ ਪ੍ਰੋਡਕਟ ਦਿਖਾ ਰਹੇ ਆ। ਤੇ ਬੋਨੀ ਬੋਤਲ ਵੀ ਤੁਹਾਨੂੰ ਜਿੱਦਾਂ ਦੀ ਬੋਤਲ, ਸਟੀਲ ਦੀ ਬੋਤਲ ਚਾਹੀਦੀ, ਚਾਹੇ ਕੱਚ ਦੀ ਚਾਹੀਦੀ ਆ, ਤੇ ਵਧੀਆ 'ਚ, ਹਾਂਜੀ। ਤੇ ਜਿਹੜੀ ਇਹ ਸਟੀਲ ਦੀ ਬੋਤਲ ਹੈ, 316 ਰੁਪਏ ਲੱਗੀ ਹੋਈ ਆ।
ਇਹ 150 ਰੁਪਏ ਦੀ ਹੈ।
ਓਕੇ, ਕੱਚ ਦੀ।
ਹਾਂਜੀ।
ਤੇ 150 ਰੁਪਏ ਪ੍ਰਾਈਸ ਇਹਦਾ।
ਹਾਂਜੀ।
ਤੇ ਜਿਹੜੀ ਆ ਮੈਡਮ ਸਟੀਲ ਦੀ ਆ ਵੱਡੀ, ਇਹ 360 ਰੁਪਏ ਆ ਨਾ, ਵੀ ਸਟੀਲ ਦੀ ਆ ਨਾ?
ਹਾਂਜੀ।
ਸਟੀਲ ਦੀਆਂ ਬੋਤਲਾਂ ਵੀ ਜਿਹਨਾਂ ਨੂੰ ਚਾਹੀਦੀਆਂ, ਸਟੀਲ ਦੀਆਂ ਬੋਤਲਾਂ ਬੱਚਿਆਂ ਦੇ ਦੁੱਧ ਵਾਲੀਆਂ ਲਿਜਾ ਸਕਦੇ ਆ, ਤੇ ਕੱਚ ਦੀਆਂ ਵੀ ਮਿਲ ਜੂਗੀਆਂ ਤੇ ਪਲਾਸਟਿਕ ਦੀਆਂ ਵੀ ਮਿਲ ਜੂਗੀਆਂ। ਲਓ ਜੀ।
ਛੋਟੇ ਵੱਡੇ ਹਰ ਤਰ੍ਹਾਂ ਦੇ ਸਾਈਜ਼ ਮਿਲ
ਹਰ ਇੱਕ ਤਰ੍ਹਾਂ ਦੇ, ਵੱਡੀ ਬੋਤਲ ਚਾਹੀਦੀ, ਛੋਟੀ ਚਾਹੀਦੀ ਹੈ, ਜਿੱਦਾਂ ਦੀ ਬੋਤਲ ਤੁਹਾਨੂੰ ਚਾਹੀਦੀ ਤੁਸੀਂ ਲਿਜਾ ਸਕਦੇ ਆ। ਤੇ ਇਹ ਸਾਰੇ ਬੇਬੀ ਪ੍ਰੋਡਕਟ ਦੀ ਆ।
140 ਰੁਪਏ 'ਚ।
ਆਹ ਦੇਖੋ, 200 MRP ਹੋਏਗੀ ਇਹਦੀ।
ਹਾਂਜੀ।
140 ਰੁਪਏ ਦਾ ਅਸੀਂ ਦਿੰਦੇ ਹਾਂ।
ਓਕੇ ਜੀ, 140 ਦਾ ਆ। ਹੇਅਰ ਸਿਰਮ ਵੀ ਤੁਹਾਨੂੰ ਮਿਲ ਜੂਗਾ, 140 ਰੁਪਏ ਪ੍ਰਾਈਸ ਆ। ਬਾਹਰ ਪ੍ਰਾਈਸ ਜਿਹੜਾ ਬਾਜ਼ਾਰ 'ਚ ਪ੍ਰਾਈਸ ਆ, ਉਹ ਹੈਗਾ ਹੈ 200 ਰੁਪਇਆ ਤੇ ਇੱਥੇ ਹੈਗਾ ਹੈ 140 ਰੁਪਏ। ਇੱਧਰ ਤੁਹਾਨੂੰ ਹਿਮਾਲਿਆ ਦੇ ਪ੍ਰੋਡਕਟ ਬਾਹਰ ਨਾਲੋਂ ਮੈਡਮ, ਜਿਹੜੇ himalaya product ਪਿੱਛੇ ਦਿਖਾਇਆ, ਬਾਹਰ ਨਾਲੋਂ ਕੁਛ ਰੇਟ ਇੱਥੇ ਘੱਟ ਵਾ ਤੁਹਾਡਾ ਫਿਰ, ਹਨਾ?
ਹਾਂਜੀ, 32% ਲੈਸ ਤੇ ਆ।
32% ਲੈਸ ਵਾ। ਲੋ ਜੀ, ਹਿਮਾਲਿਆ ਦੇ ਜਿਹੜੇ ਪ੍ਰੋਡਕਟ ਆ 32% ਲੈਸ ਤੇ ਤੁਹਾਨੂੰ ਆ ਸਾਰੇ ਮਿਲੂਗੇ। ਤੇ ਇੱਧਰ ਨੀਵੀਆ ਦੀ ਜੈਂਟਸ ਵੀ ਹੈ, ਤੁਹਾਨੂੰ ਮਿਲ ਜੂਗੇ ਆਇਲ,
ਪਰਫਿਊਮ ਵਗੈਰਾ।
ਪਰਫਿਊਮ ਵੀ ਆ ਲੱਗੇ ਹੋਏ ਤੇ ਆਇਲ ਵੀ ਮਿਲ ਜੂਗੇ। ਇਹ ਦੇਖੋ, ਤੇ ਉੱਪਰ ਵੀ ਨੀਵੀਆ ਚ ਹੀ ਆ ਸਾਰੇ ਨਾ ਪ੍ਰੋਡਕਟ।
ਹਾਂਜੀ, ਇਹ ਸਾਰੇ ਪਰਫਿਊਮ ਲੱਗੇ ਹੋਏ ਨੇ, ਬੈਸਟ ਰੇਂਜ 'ਚ ਆ।
ਓਕੇ, ਤੇ ਇੱਧਰ ਇੱਧਰ ਸੌਫਟ ਕਰੀਮ ਵੀ ਜਿਹਨਾਂ ਲੈਣੀ ਆ, ਨੀਵੀਆ ਦੀ ਕਰੀਮ ਲੈਣੀ ਆ, ਲੋਸ਼ਨ ਲੈਣਾ, ਹਰ ਇੱਕ ਤੁਹਾਨੂੰ ਪ੍ਰੋਡਕਟ ਇੱਥੇ ਮਿਲ ਜੂਗਾ।
ਬਾਜ਼ਾਰ ਨਾਲੋਂ ਸਸਤੇ ਹੀ ਮਿਲਣਗੇ।
ਕਿ ਆਉਣਾ ਕਿੱਥੇ ਆ ਮੈਡਮ ਜੀ, ਇਹ ਵੀ ਦੱਸ ਦਿਓ ਮਾੜਾ ਜਿਹਾ।
woman collection 'ਚ।
ਹਾਂਜੀ, ਤੇ ਕੀ ਆ ਤੁਹਾਡੇ ਸ਼ੋਪ ਦਾ ਨਾਮ?
ਸ਼ੋਪ ਦਾ ਨਾਮ ਮੈਨਜ਼ੀਰਾ।
ਮੈਨਜ਼ੀਰਾ।
ਹਾਂਜੀ।
ਓਕੇ ਜੀ, thank you. ਲੋ ਜੀ, ਤੁਸੀਂ ਜਿੱਦਾਂ ਦਾ ਮਰਜ਼ੀ ਪਰਫਿਊਮ ਵੀ ਲੈ ਜਾ ਸਕਦੇ ਆ, ਦੂਸਰੇ ਨੀਵੀਆ 'ਚ ਵੀ ਉਹ ਲੈ ਜਾ ਸਕਦੇ, ਕਰੀਮ ਵਗੈਰਾ, ਲੋਸ਼ਨ ਲੈਣੇ ਉਹ ਵੀ ਮਿਲ ਜੂਗੇ, ਸੋਫਟ 'ਚ ਮਿਲ ਜੂਗੇ, ਸੋਫਟ ਕਰੀਮ ਵੀ ਮਿਲ ਜੂਗੇ। ਦੇਖੋ, ਸਾਰੇ ਪ੍ਰੋਡਕਟ ਲੱਗੇ ਹੋਏ ਆ। ਤੇ ਇੱਧਰ ਜੈਂਟਸ
ਇਹ ਲੱਗੀਆਂ ਅਰੋਮਾ ਦੇ ਫੇਸ਼ੀਅਲ ਕਿੱਟਾਂ, face wash, cream.
face wash, Cream, okay ਜੀ। ਤੇ ਇਹ ਉੱਪਰ ਜਿਹੜੇ ਮੈਡਮ ਆਹ ਵਾਲੇ ਆ?
ਇਹ ਮੇਕਅਪ ਵਾਲੇ ਜੀ ਕਲਰ ਆ, ਟਿਊਬ ਕਲਰ।
ਅੱਛਾ, ਟਿਊਬ ਕਲਰ
ਨਾਲ ਡਿਵੈਲਪਰ ਅਸੀਂ ਦਿੰਦੇ ਆ, ਉਹ ਟਿਊਬ ਕਲਰ ਆ।
ਓਕੇ ਜੀ।
80 ਰੁਪਏ ਦਾ ਟਿਊਬ ਕਲਰ ਹੈ।
ਹਾਂਜੀ।
50 ਰੁਪਏ ਦਾ ਅਸੀਂ ਨਾਲ ਡਿਵੈਲਪਰ ਦਿੰਦੇ ਆ।
ਓਕੇ ਜੀ, ਬਾਹਰ ਨਾਲੋਂ ਤਾਂ ਫਿਰ ਸਸਤਾ ਹੋਊਗਾ ਨਾ ਇੱਥੇ ਤੁਹਾਡੇ?
ਹਾਂਜੀ।
ਹਾਂਜੀ, ਤੇ ਇੱਧਰ ਬ੍ਰਾਈਡਲ ਜਿੱਦਾਂ ਗਲੋ, ਫੇਸ਼ੀਅਲ ਗਲੋ ਕਿੱਟਾਂ ਚਾਹੀਦੀਆਂ, ਗੋਲਡ 'ਚ ਚਾਹੀਦੀ, ਬ੍ਰਾਈਡਲ 'ਚ ਵਾ, ਸਾਰੀਆਂ ਕਿੱਟਾਂ ਹਰ ਇੱਕ ਤਰ੍ਹਾਂ ਦੇ ਤੁਹਾਨੂੰ ਇਹ ਦੇਖੋ ਲੱਗੀ ਮਿਲੀਆਂ।
ਹਰ ਤਰ੍ਹਾਂ ਦੀ ਮਿਲੇਗੀ। ਅਰੋਮਾ ਦੇ ਵਿੱਚ ਹਰ ਤਰ੍ਹਾਂ ਦੀ ਮਿਲੇਗੀ। ਇਹਦੇ ਵਿੱਚ ਵੀ ਤੁਹਾਨੂੰ ਫੇਸ਼ੀਅਲ ਕਿੱਟ, ਐਲੋਵੀਰਾ ਜੈਲ, ਆ ਦੇਖੋ ਐਲੋਵੀਰਾ ਜੈਲ ਆ, ਸਾਰੇ ਫੇਸ ਵਾਸ਼, ਡੇ ਨਾਈਟ ਕਰੀਮ ਸਾਰੀਆਂ।
ਹਾਂਜੀ। ਹਾਂਜੀ। ਓਕੇ ਜੀ।
ਓਕੇ, ਉੱਪਰ ਫੇਸ਼ੀਅਲ ਕਿੱਟਾਂ, ਗੋਲਡ ਦੀ ਲੈਣੀ, ਡੀ ਟੈਨ ਲੈਣੀ, ਪਪਾਇਆ ਲੈਣੀ, ਹਰ ਤਰ੍ਹਾਂ ਦੀ ਫੇਸ਼ੀਅਲ ਕਿੱਟ ਮਿਲੇਗੀ।
ਫੇਸ਼ੀਅਲ ਕਿੱਟਾਂ ਮਿਲ ਜੂਗੀ। ਲੋ ਜੀ, ਇੱਥੇ ਫੇਸ਼ੀਅਲ ਕਿੱਟਾਂ ਵੀ ਇਹਨਾਂ ਰੱਖੀਆਂ ਹੋਈਆਂ।
ਚਾਰਕੋਲ ਦੇ ਫੇਸ ਵਾਸ਼, ਪਪਾਇਆ ਦਾ ਫੇਸ ਵਾਸ਼, ਜਿਹੜਾ ਵੀ ਚਾਹੀਦਾ ਫੇਸ ਵਾਸ਼ ਸਾਰੇ ਮਿਲਣਗੇ ਇਹਨਾਂ ਨੂੰ।
ਓਕੇ। ਇੱਧਰ ਵੀ ਐਲੋਵੇਰਾ ਲੱਗਾ ਹੋਇਆ, ਫੇਸ਼ੀਅਲ ਕਿੱਟਾਂ ਵਗੈਰਾ ਲੱਗੀਆਂ ਹੋਈਆਂ।
ਬਲੀਚਾਂ ਵੀ ਮਿਲ ਜੂਗੀਆਂ।
ਓਕੇ ਜੀ, ਬਲੀਚ ਵੀ ਰੱਖੇ ਆ।
ਹਾਂਜੀ।
ਤੇ ਇੱਧਰ ਜੈਂਟਸ ਪ੍ਰੋਡਕਟ ਵੀ ਤੁਹਾਨੂੰ ਮਿਲ ਜੂਗੇ ਜੈਂਟਸ। ਲੋ ਜੀ, ਇੱਧਰ ਫਿਰ ਬਲੀਚ ਗੋਲਡ ਦੀ, ਨੈਚੁਰਲ ਗੋਲਡ ਦੀ ਬਲੀਚ ਕਿੰਨੇ ਦੀ ਹੈ ਮੈਡਮ?
40 ਰੁਪਏ ਦੀ ਅਸੀਂ
40 ਰੁਪਏ ਦੀ, ਸਿਰਫ 40 ਰੁਪਏ ਦੀ ਉਹ। ਤੇ ਬਾਹਰ ਪ੍ਰਾਈਸ ਇਹਦਾ ਤੇ ਜ਼ਿਆਦਾ ਆ ਫਿਰ, ਹਨਾ?
ਹਾਂਜੀ, ਪ੍ਰਿੰਟ ਰੇਟ ਇਹਦਾ ਹੈਗਾ ਜੀ 99 ਰੁਪਏ, 60 ਰੁਪਏ।
ਓਕੇ।
ਜਿਹੜੀ ਕਿ ਅਸੀਂ 40 ਰੁਪਏ ਚ ਦਿੰਨੇ ਆ, 60 ਰੁਪਏ ਪ੍ਰਿੰਟ ਆ ਇਹਦਾ।
ਓਕੇ ਜੀ, 20% ਲੈਸ ਹੈ।
ਹਾਂਜੀ।
ਤੇ ਇੱਧਰ ਤੁਹਾਨੂੰ ਡੀ ਟੈਨ ਦੇ ਫੇਸ਼ੀਅਲ ਕਿੱਟਾਂ ਜੇ ਵੱਡੀਆਂ ਨਹੀਂ ਲੈਣੀਆਂ ਤੇ ਜਿਹਨਾਂ ਛੋਟੀਆਂ ਲੈਣੀਆਂ ਹੋਵੇ ਡੀ ਟੈਨ
ਅਰੋਮਾ ਦੇ ਵਿੱਚ ਸਾਰੇ ਤਰ੍ਹਾਂ ਦੀ ਫੇਸ਼ੀਅਲ, ਸਕਿਨ ਗਲੋ ਮਿਲ ਜੇਗੀ।
ਹਾਂਜੀ।
ਪਰਲ ਫੇਸ਼ੀਅਲ ਮਿਲ ਜੇਗਾ।
ਹਾਂਜੀ।
ਬ੍ਰਾਈਡਲ ਗਲੋ ਮਿਲ ਜੇਗਾ।
ਹਾਂਜੀ।
ਜੋ ਵੀ ਹਰ ਤਰ੍ਹਾਂ ਦੀ ਵੈਰਾਈਟੀ ਇਹਨਾਂ ਨੂੰ ਮਿਲ ਜੇਗੀ ਫੇਸ਼ੀਅਲ ਦੇ ਵਿੱਚ।
ਤੇ ਇਹ ਇਹ ਸਿਰਫ ਇਹ ਆ ਕਿ ਤੁਸੀਂ ਜਿਨ੍ਹਾਂ ਨੇ ਕਰਵਾ ਚੌਥ 'ਤੇ ਜਿੱਦਾਂ ਆਪਣਾ ਘਰ 'ਚ ਆਪਣਾ ਹੀ ਕਰਨਾ ਹੋਵੇ, ਫੇਸ਼ੀਅਲ ਕਿੱਟਾਂ ਲੈਣੀਆਂ ਹੋਣ ਤੇ ਉਹ ਲਿਜਾ ਸਕਦੇ। ਵੱਡੀ ਨਹੀਂ ਲਿਜਾਣੀ ਤੇ ਛੋਟੀਆਂ ਫੇਸ਼ੀਅਲ ਕਿੱਟਾਂ ਅਰੋਮਾ ਦੀਆਂ ਲੱਗੀਆਂ ਹੋਈਆਂ, D10 ਦੀਆਂ ਲੱਗੀਆਂ ਹੋਈਆਂ, ਫੇਸ਼ੀਅਲ ਕਿੱਟਾਂ ਲੱਗੀਆਂ ਹੋਈਆਂ ਤੇ ਬਲੀਚ ਵੀ ਲਿਜਾ ਸਕਦੇ, ਘਰ ਆਪਣਾ ਕਰ ਸਕਦੇ ਤੁਸੀਂ, ਫੇਸ਼ੀਅਲ ਕਰ ਸਕਦੇ ਆ। ਲੋ ਜੀ, ਤੇ ਇਹ ਮੈਡਮ ਕੀ ਪ੍ਰੋਡਕਟ ਹੈ ਇਹ?
ਹਾਂਜੀ, ਇਹ ਓਡੋਨਿਲ ਹੈ।
ਹਾਂਜੀ।
ਇਹ ਅਸੀਂ ਤੁਹਾਨੂੰ 37 ਰੁਪਏ ਦਾ ਦਿੰਨੇ ਆ।
ਓਕੇ ਜੀ, ਇਹ 37 ਰੁਪਏ 'ਚ ਓਡੋਨਿਲ ਮਿਲ ਜਾਊਗਾ ਤੁਹਾਨੂੰ। ਇਹਨਾਂ ਨੇ ਜੈਂਟਸ ਕੈਪ ਵੀ ਮਿਲ ਜੂਗੇ ਬੱਚਿਆਂ ਦੀਆਂ।
ਮਿਲ ਜੇਗੀ।
ਹਾਂਜੀ।
ਗੋਲ ਵਿੱਚ ਵੀ ਮਿਲ ਜੇਗੀ।
ਓਕੇ ਜੀ, ਕੀ ਪ੍ਰਾਈਸ ਹੈ ਇਹਦਾ ਬੱਚਿਆਂ ਦੀ 100 ਰੁਪਏ ਸਿਰਫ?
ਇਹ 100 ਰੁਪਏ। ਹਾਂਜੀ।
ਲੋ ਜੀ, 100 ਰੁਪਏ ਸਿਰਫ। ਬੱਚਿਆਂ ਦੀ ਕੈਪ ਲੈਣੀ ਹੈ, ਬੱਚਿਆਂ ਦੇ ਮਿਲ ਜੂਗੀ, ਵੱਡਿਆਂ ਦੀ ਵੀ ਜੈਂਟਸ ਕੈਪ ਲੈਣੀ ਹੈ, ਲੇਡੀਜ਼।
ਆਹ ਵਾਲੀ ਕੈਪ ਜਿਹੜੀ ਆ, 120 ਰੁਪਏ ਦੀ, ਇਹ ਵੀ ਬੱਚਿਆਂ ਦੀ ਆ। ਇਹ ਲਾਈਟਿੰਗ ਵਾਲੀ ਕੈਪ ਆ, ਇਹ 'ਚੋਂ ਲਾਈਟ ਜਗੇਗੀ।
ਓਕੇ।
120 ਰੁਪਏ ਦੀ ਕੈਪ ਆ ਇਹ।
120 ਰੁਪਏ ਦੀ, ਲਾਈਟ ਜਗੇਗੀ।
ਹਾਂਜੀ।
ਓਕੇ ਜੀ, ਲੋ ਜੀ, ਬੱਚਿਆਂ ਦੀ ਵੀ ਕੈਪ ਤੁਹਾਨੂੰ ਮਿਲ ਜੂਗੀਆਂ ਤੇ ਬੜਿਆਂ ਦੀ ਵੀ ਕੈਪ, ਜੈਂਟਸ ਕੈਪ ਵੀ ਮਿਲ ਜੂਗੀ।
ਇਹ ਵੀ ਹੈਗੇ ਆ ਜੈਂਟਸ ਪ੍ਰੋਡਕਟ ਹੈਗੇ ਆ, ਗਾਰਮੈਂਟਸ ਹੈ।
ਗਾਰਮੈਂਟਸ।
ਅੰਡਰਵੇਅਰ ਵੀ ਹੈ, ਬਨੈਣ ਵੀ, ਹਰ ਤਰ੍ਹਾਂ ਦਾ ਸਾਈਜ਼ ਇਹਨਾਂ ਨੂੰ ਮਿਲ ਜਾਏਗਾ ਔਰ ਬਾਜ਼ਾਰ ਨਾਲੋਂ ਸਸਤਾ ਮਿਲੇਗਾ।
ਓਕੇ ਜੀ।
ਜਿਹੜੇ ਕਿ ਅਸੀਂ 100 ਰੁਪਏ ਦੇ ਦੋ ਪੀਸ ਦਿੰਨੇ ਆ ਡੋਲਰ ਲਹਿਰ ਦੇ ਬਨੈਣ ਦੇ ਵਿੱਚ।
ਇਹ ਵਾਲੇ ਡੋਲਰ ਦੇ?
ਹਾਂਜੀ।
ਓਕੇ ਜੀ, ਤੇ ਕਿੰਨੇ ਚ? 100 ਰੁਪਏ ਚ ਦੋ?
100 ਰੁਪਏ ਦੇ ਦੋ ਪੀਸ।
ਲੋ ਜੀ, ਤੇ ਅੰਡਰ ਗਾਰਮੈਂਟਸ?
ਅੰਡਰਗਾਰਮੈਂਟਸ ਦੇ ਵੀ ਅਸੀਂ ਡਾਲਰ ਦੇ ਵਿੱਚ ਦਿੰਨੇ ਆ, ਬਾਜ਼ਾਰ ਨਾਲੋਂ ਸਸਤੇ ਮਿਲਦੇ ਆ, ਸਾਰੇ ਤਰ੍ਹਾਂ ਦੇ ਸਾਈਜ਼ ਮਿਲਣਗੇ।
ਓਕੇ।
160 ਦੇ ਦੋ ਪੀਸ।
ਓਕੇ ਜੀ, ਲੋ ਜੀ।
ਵੱਡਾ ਸਾਈਜ਼ ਆਏਗਾ ਤੇ 180 ਦੇ, ਉਹਦਾ 160 ਦੇ ਸਾਈਜ਼ ਦੇ ਮੁਤਾਬਿਕ। ਬਾਕੀ 6-7 ਸਾਲ ਦੇ ਬੱਚਿਆਂ ਦੇ ਵੀ ਮਿਲ ਜਾਣਗੇ ਗਾਰਮੈਂਟਸ।
ਇੱਧਰ?
ਹਾਂਜੀ।
ਲੋ ਜੀ।
ਇਹ 6-7 ਸਾਲ ਦੇ ਬੱਚਿਆਂ ਦੇ ਵੀ ਮਿਲ ਜਾਣਗੀਆਂ।
ਅੰਡਰ ਗਾਰਮੈਂਟਸ।
ਬਾਕੀ ਸਾਡੇ ਕੋਲ ਵੀ ਹੈਗੇ ਆ, ਬੋਡੀ ਐਕਸ ਦੇ ਵੀ ਹੈਗੇ ਆ। ਅੰਡਰਵੇਅਰ ਸਾਰੇ ਤਰ੍ਹਾਂ ਦੇ ਮਿਲ ਜਾਣੇ ਆ।
ਓਕੇ।
ਟਰੈਕ ਸੂਟ ਵੀ ਹੈਗੇ ਆ।
ਇਹ ਬੜਿਆਂ ਦੇ?
ਹਾਂਜੀ।
ਹਾਂਜੀ, ਲੋ ਜੀ, ਬੜਿਆਂ ਦੇ ਇੱਧਰ ਟਰੈਕ ਸੂਟ ਵੀ ਲਗਾਏ ਹੋਏ ਆ, ਤੁਸੀਂ ਟਰੈਕ ਸੂਟ ਵੀ ਲਿਜਾ ਸਕਦੇ ਆ। ਤੇ ਕੀ ਪ੍ਰਾਈਸ ਹੈ ਜਿਹਦਾ ਇਹ ਟਰੈਕ ਸੂਟ?
ਇਹਦਾ 700 ਰੁਪਏ ਪ੍ਰਾਈਸ ਹੈ।
ਓਕੇ।
ਬਾਜ਼ਾਰ ਨਾਲੋਂ ਸਸਤਾ ਵਾ।
ਤੇ ਟੀ-ਸ਼ਰਟਾਂ ਵੀ ਲਗਾਈਆਂ ਹੋਈਆਂ ਹੈ।
ਟੀ-ਸ਼ਰਟਾਂ ਵੀ ਆ।
ਹਾਂਜੀ।
ਇਨਰ ਵੀ ਆ ਗਏ, ਹੁਣ ਅੱਗੋਂ ਸਰਦੀਆਂ ਦਾ ਮੌਸਮ ਆ ਰਿਹਾ ਵਾ।
ਹਾਂਜੀ।
ਹੁਣ ਆਪਾਂ ਦਿੱਤੇ ਆ।
ਇਨਰ ਵੀ ਰੱਖੇ ਹੋਏ ਆ। ਓਕੇ ਜੀ, ਲੋ ਜੀ, ਇਨਰ।
ਬਾਜ਼ਾਰ ਨਾਲੋਂ ਸਸਤੀਆਂ ਵਾ।
ਹਾਂਜੀ, ਲੋ ਜੀ, ਹੈਂਕੀ ਵਗੈਰਾ ਮਿਲਣੇ।
ਹਾਂਜੀ।
ਲੈ ਜਾ ਸਕਦੇ।
ਲੋਅਰ ਵਗੈਰਾ ਵੀ ਮਿਲਣਗੇ ਤੁਹਾਨੂੰ।
ਤੇ ਕੀ ਪ੍ਰਾਈਸ ਲੋਅਰ ਦਾ?
ਇਹ ਪ੍ਰਾਈਸ 574 ਦਾ ਮਿਲੂਗਾ ਇਹਨਾਂ ਨੂੰ।
ਅੱਛਾ, ਲੋ ਜੀ।
ਇਹ ਵਾ ਕੱਪੜਾ ਵਧੀਆ ਹੋਏਗਾ, ਕੋਈ ਸਾਈਡ ਇਫੈਕਟ ਨਹੀਂ ਹੈਗਾ, ਕੋਈ ਚੇਂਜ ਦਾ ਨਹੀਂ ਹੈਗਾ, ਅੱਛੀ ਕੁਆਲਿਟੀ ਹੈ।
ਤੇ ਇਹਦੇ ਸਾਰਾ ਜੈਂਟਸ
ਬੈਲਟਾਂ ਵਗੈਰਾ ਮਿਲੂਗੀਆਂ। ਸਾਰੇ ਜੈਂਟਸ ਦੇ ਸਾਰੇ ਪ੍ਰੋਡਕਟ ਮਿਲਣਗੇ ਇਹਨਾਂ ਨੂੰ। ਬੈਲਟਾਂ ਵਗੈਰਾ ਵਾ।
ਓਕੇ ਜੀ।
ਲੈਦਰ ਦੀ ਲੈਣੀ, ਲੈਦਰ ਦੀ ਮਿਲ ਜਾਏਗੀ ਔਰ ਸਿੰਪਲ ਲੈਣੀ, ਸਿੰਪਲ ਲੈ ਜਾਏਗੀ।
ਤੇ ਇੱਧਰ ਤੁਹਾਨੂੰ ਚਸ਼ਮੇ ਵਗੈਰਾ ਵੀ ਇੱਥੋਂ ਮਿਲ ਜੂਗੇ। ਤੇ ਕੀ ਪ੍ਰਾਈਸ ਇਹਨਾਂ ਦੇ ਵੀ ਕੀ ਲਾਏ ਹੋਏ ਆ?
ਚਸ਼ਮੇ ਦੇ ਇਹ ਲੱਗੇ ਹੋਏ ਆ 199 ਦੇ।
ਓਕੇ ਜੀ। ਲੋ ਜੀ, ਤੇ ਚਸ਼ਮੇ ਵੀ ਤੁਹਾਨੂੰ ਮਿਲ ਜੂਗੇ, ਕੈਪ ਵੀ ਮਿਲ
ਜੋਕੀ ਦਾ ਵੀ ਆ, ਜੋਕੀ 'ਚ ਵੀ ਗਾਰਮੈਂਟਸ ਮਿਲ ਜੂਗੇ ਇਹਨਾਂ ਨੂੰ।
ਓਕੇ ਜੀ, ਇਹ
ਸਾਡੇ ਕੋਲ ਜੋਕੀ ਬ੍ਰਾਂਡ ਵੀ ਹੈਗਾ ਵਾ, ਇਹਦੇ 'ਚ ਵੀ ਅਸੀਂ ਲੈਸ ਦਿੰਨੇ ਆ ਪੂਰੀ।
ਓਕੇ।
ਲੋ ਜੀ, ਜੋਕੀ 'ਚ ਵੀ ਤੁਹਾਨੂੰ ਗਾਰਮੈਂਟਸ, ਜੈਂਟਸ ਗਾਰਮੈਂਟਸ ਮਿਲ ਜੂਗੇ। ਤੇ ਆਉਣਾ ਕਿੱਥੇ ਆ? woman collection Hoshiarpur. ਤੇ ਸ਼ੋਪ ਦਾ ਨਾਮ ਮੈਡਮ ਕੀ ਕਿਹਾ ਫੁੱਲ?
ਮੈਨਸ ਈਰਾ, ਪਹਿਲੇ ਨੰਬਰ ਤੇ ਸ਼ਾਪ ਹੈ ਮੈਨਸ ਈਰਾ।
ਅੰਦਰ ਵੜਦੇ ਆ, ਸੱਜੇ ਹੱਥ ਤੁਹਾਨੂੰ ਪਹਿਲੇ ਨੰਬਰ ਤੇ ਸ਼ੋਪ ਮਿਲ ਜੂਗੀ ਇਹਨਾਂ ਦੀ, ਤੇ ਜ਼ਰੂਰ ਵਿਜ਼ਿਟ ਕਰੋ ਇੱਕ ਵਾਰੀ।
ਜੋ ਸਪਰੇ ਆ, ਹੇਅਰ ਸਪਰੇ ਆ, ਇਹ ਬਾਜ਼ਾਰ ਨਾਲੋਂ ਸਸਤੀ ਅਸੀਂ ਦਿੰਨੇ, ਇਹ 70 ਰੁਪਏ ਦੀ ਅਸੀਂ ਸੇਲ ਕਰਦੇ ਆ।
70 ਰੁਪਏ ਦੀ?
ਹਾਂਜੀ।
ਓਕੇ ਜੀ।
ਬਹੁਤ ਵਧੀਆ ਸਪਰੇ ਹੈ।
ਤੇ ਇੱਧਰ ਤੁਸੀਂ ਇਹ ਕਲਰ ਵੀ ਰੱਖੇ ਹੋਆ?
ਹਾਂਜੀ, ਕਲਰ ਵੀ ਹੈ।
ਤੇ ਕਲਰ ਦਾ ਕੀ ਪ੍ਰਾਈਸ ਵਾ?
ਕਲਰ ਸਾਨੂੰ ਇਹ 25 ਰੁਪਏ ਆ, ਜਿਹੜਾ ਕਿ ਅਸੀਂ 22 ਰੁਪਏ ਦਾ ਦਿੰਨੇ ਆ।
ਇੱਥੇ 22 ਰੁਪਏ ਦਾ, ਬਾਹਰ 25 ਰੁਪਏ ਦਾ, ਇੱਥੇ 22 ਰੁਪਏ ਦਾ ਆ। ਇੱਧਰ ਰਿਚ ਕਰੀਮ ਵੀ ਮਿਲ ਜੂਗੀ ਤੁਹਾਨੂੰ ਹਰ ਇੱਕ ਤਰ੍ਹਾਂ ਦੀ। ਤੁਹਾਨੂੰ ਕਲਰ ਵੀ ਮਿਲ ਜੂਗੇ, ਜਿੱਦਾਂ ਦੇ ਵੀ ਕਲਰ ਚਾਹੁੰਦੇ ਹਰ ਇੱਕ ਤਰ੍ਹਾਂ ਦਾ।
ਗੋਦਰੇਜ 'ਚ ਵੀ ਮਿਲ ਜੂਗਾ, ਗਾਰਨੀਅਰ 'ਚ ਵੀ ਮਿਲ ਜਾਣਗੇ, ਕਲਰ ਮੇਟ ਵੀ ਮਿਲ ਜਾਏਗਾ, ਹਰ ਤਰ੍ਹਾਂ ਦਾ ਕਲਰ ਮਿਲ ਜਾਏਗਾ।
ਪਰ ਇਹ ਗਾਰਨੀਅਰ ਕੋ ਵੀ ਲੱਗਾ ਇੱਧਰ, ਗੋਦਰੇਜ ਦਾ, ਹਾਂਜੀ, ਗੋਦਰੇਜ ਦਾ ਵੀ ਇੱਧਰ ਤੇ ਕਲਰ ਮੇਟ ਸਾਰੇ ਲੱਗੇ ਹੋਏ ਆ। ਲੋ ਜੀ, ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਇੱਧਰ ਗਾਰਨੀਅਰ ਦੇ ਲੱਗੇ ਹੋਏ ਆ ਬਲੈਕ ਨੈਚੁਰਲ ਕਲਰ, ਇਹ ਵੀ ਮਿਲ ਜੂਗੇ ਤੁਹਾਨੂੰ ਇੱਧਰ ਵੀ।
ਸਾਰੇ ਤਰ੍ਹਾਂ ਦੇ ਮਿਲ ਜਾਣੇ।
ਇੱਧਰ ਕਲਰ ਮੈਟ ਵੀ, ਕਲਰ ਮੈਟ ਵੀ, ਹੇਅਰ ਕਲਰ ਜਿਹੜੇ ਆ ਇਹ ਵੀ ਤੁਹਾਨੂੰ ਦੇਖੋ ਲੱਗੇ ਹੋਏ ਆ, ਇਹ ਵੀ ਮਿਲ ਜੂਗੇ। ਤੇ ਕੀ ਪ੍ਰਾਈਸ ਆ ਮੈਡਮ ਇਹਨਾਂ ਦੇ ਫਿਰ? ਵੱਖ ਵੱਖ ਪ੍ਰਾਈਸ ਆ?
ਹਾਂਜੀ, ਹਾਂਜੀ, ਗੋਦਰੇਜ ਦਾ ਤਾਂ ਇਹਨਾਂ ਨੂੰ 32 ਰੁਪਏ ਦਾ ਮਿਲੇਗਾ।
ਅੱਛਾ ਜੀ, ਤੇ ਜਿਹੜੇ ਇਹ ਗੋਦਰੇਜ ਦੇ ਆ ਇਹ ਵਾਲੇ ਨੇ?
ਨਹੀਂ, ਆਹ ਗੋਦਰੇਜ ਦੇ ਆ, ਇਹ 32 ਰੁਪਏ ਦਾ ਮਿਲੇਗਾ। ਗਾਰਨੀਅਰ ਵੀ 32 ਰੁਪਏ ਦਾ ਮਿਲੇਗਾ ਇਹਨਾਂ ਨੂੰ।
ਗਾਰਨੀਅਰ ਵੀ 32 ਦਾ। ਇਹ
ਜਿਹੜਾ ਕਲਰ ਮੇਟ ਆ, ਉਹ 15 ਰੁਪਏ ਦਾ ਮਿਲੇਗਾ।
15 ਰੁਪਏ ਦਾ, ਸਿਰਫ 15 ਰੁਪਏ ਦਾ ਜੀ ਕਲਰ ਮੇਟ ਜੀ। ਲੋ ਜੀ, ਇੱਧਰ ਮੈਟ੍ਰਿਕਸ ਪ੍ਰੋਡਕਟ ਲੱਗੇ ਹੋਏ ਤੇ ਲੋਰੀਅਲ ਦੇ ਪ੍ਰੋਡਕਟ ਲੱਗੇ ਹੋਏ, ਤੇ ਇਹਨਾਂ ਦੇ ਪ੍ਰਾਈਸ ਕੀ ਆ?
ਹਾਂਜੀ।
940 ਰੁਪਏ। ਤੇ ਵੱਖ ਵੱਖ ਪ੍ਰਾਈਸ ਆ, 552 ਰੁਪਏ, 552 ਰੁਪਏ। ਤੇ ਲੋਰੀਅਲ ਦੇ ਜਿਹੜੇ ਪ੍ਰੋਡਕਟ ਆ, ਤੇ ਇੱਧਰ ਮੈਟ੍ਰਿਕ ਤੇ ਇਹ 272 ਰੁਪਏ।
ਹਾਂਜੀ, ਕੰਡੀਸ਼ਨਰ, ਸ਼ੈਂਪੂ ਮੈਟ੍ਰਿਕ ਦੇ ਮਿਲ ਜਾਣਗੇ, ਸੀਰਮ ਮਿਲ ਜੂਗੇ।
ਇਹ ਸਮੂਥਿੰਗ, ਇਹ ਤੇ ਸਮੂਥ ਕਰਨ ਵਾਸਤੇ ਹੈ ਨਾ।
ਆ ਮਿਲ ਜੂਗੀ, ਕੈਰਫਾਈਨ ਮਿਲ ਜਾਣਗੇ ਇਹਨਾਂ ਨੂੰ।
ਓਕੇ।
ਮੈਟ੍ਰਿਕਸ ਦੇ ਹੀ।
ਓਕੇ।
ਸਿਰਫ 680 ਦਾ।
680 ਦਾ ਆ।
ਹਾਂਜੀ। ਬਾਇਓਲਾਈਫ ਦੇ ਪ੍ਰੋਡਕਟ ਮਿਲ ਜਾਣਗੇ, ਸ਼ੈਂਪੂ, ਸੀਰਮ ਜੋ ਵੀ ਲੈਣਾ ਵਾ, ਸਪਾ ਲੈਣੀ ਆ, ਸਾਰੇ ਮਿਲ ਜਾਣਗੇ।
ਹਾਂਜੀ। ਓਕੇ ਜੀ, ਤੇ ਪ੍ਰਾਈਸ ਕੀ ਹੈ ਇਹਨਾਂ ਦਾ? ਤੇ ਬਾਇਓ ਦੇ ਵੀ ਤੁਹਾਨੂੰ ਪ੍ਰੋਡਕਟ ਮਿਲ ਜੂਗੇ।
228 ਰੁਪਏ।
228 ਰੁਪਏ। ਓਕੇ ਜੀ, ਇਹ 228 ਦੇ ਬਾਇਓ ਦੇ। ਤੇ ਲਓ ਜੀ, ਤੇ ਸ਼ੋਪ ਇਹਨਾਂ ਦੀ ਇਸ ਤਰ੍ਹਾਂ ਸ਼ੋਪ ਆ, ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਕਰਵਾ ਚੌਥ ਤੇ। ਤੇ ਇੱਧਰ ਛੱਲੇ ਵਗੈਰਾ ਵੀ ਜਿਸ ਤਰ੍ਹਾਂ ਦੇ ਵੀ ਤੁਹਾਨੂੰ ਚਾਹੀਦੇ ਆ, ਦੇਖੋ ਬਹੁਤ ਸੋਹਣੇ ਗੁੱਡਿਆਂ ਵਾਲੇ ਵੀ ਛੱਲੇ ਹੈਗੇ ਆ। ਤੇ ਇਹ ਬਹੁਤ ਸੋਹਣਾ ਬੋਤਲ ਨਿੱਕੀ ਜਿਹੀ, ਬਹੁਤ ਸੋਹਣਾ ਇਹ ਵੀ। ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ, ਹਰ ਇੱਕ ਸਮਾਨ ਇਹਨਾਂ ਰੱਖਿਆ ਹੋਇਆ। ਤੇ ਲਓ ਜੀ, ਤੇ ਸੋਕਸ ਇਹ ਮੈਡਮ?
ਮੈਡਮ, ਇਹ ਸੌਕਸ ਜੈਂਟਸ ਸੌਕਸ ਆ?
ਹਾਂਜੀ, ਜੈਂਟਸ ਵੀ ਹੈ ਤੇ ਲੇਡੀਜ਼ ਵੀ ਹੈ।
ਲੇਡੀਜ਼ ਵੀ
ਨੀਚੇ ਸਾਰੀਆਂ ਅਸੀਂ ਲੇਡੀਜ਼ ਲਗਾਈਆਂ ਹੋਈਆਂ।
ਨੀਚੇ ਲੇਡੀਜ਼ ਵਾ।
ਇਹ ਵੂਲਨ ਚ ਵੀ ਮਿਲ ਜਾਣਗੀਆਂ, ਕਾਟਨ ਦੀਆਂ ਵੀ ਮਿਲ ਜਾਣਗੀਆਂ, ਹਰ ਤਰ੍ਹਾਂ ਦੀ ਸੌਕਸ।
ਤੇ ਪ੍ਰਾਈਸ ਵੀ ਉੱਤੇ ਲਿਖੇ ਹੋਏ ਆ, ਦੇਖੋ।
ਪ੍ਰਾਈਸ ਸਭ ਦੇ ਅਲੱਗ-ਅਲੱਗ ਆ, ਜਿੱਦਾਂ ਦੀ ਕਿਸੇ ਨੇ ਲੈਣੀ ਹੋਈ, ਚਾਹੇ ਨੇ 48 ਰੁਪਏ, 65 ਰੁਪਏ, ਇਦਾਂ ਅਸੀਂ ਦੇ ਰਹੇ ਹਾਂ।
ਵੱਖ-ਵੱਖ ਪ੍ਰਾਈਸ ਉੱਤੇ ਲਿਖੇ ਹੋਏ ਆ, ਤੁਸੀਂ ਦੇਖ ਸਕਦੇ ਪ੍ਰਾਈਸ। ਸਕਰੀਨਸ਼ਾਟ ਲੈ ਕੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਤੇ ਲੋ ਜੀ, ਇੱਕ ਵਾਰ ਤੁਹਾਨੂੰ ਸ਼ੋਪ ਤੇ।